ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲ ਦੂਸਰੇ ਸੂਏ ਤਾਜੀ ਸੂਈ ਵੈੜ ਵਿਕਾਊ ਹੈ। ਪੂਰੀ ਠੰਡੀ ਸੀਲ ਹੈ ਜੀ, ਤਾਜੀ ਸੂਈ ਹੈ, ਦੂਸਰੇ ਸੂਏ ਹੈ, ਬਹੁਤ ਸੋਹਣੀ, ਪੂਰੀ ਠੰਡੀ ਸੀਲ। ਬਾਕੀ ਤੁਸੀਂ ਖੁਦ ਵੇਖ ਸਕਦੇ ਹੋ ਜੀ। ਪਿੰਡ ਹੈਗਾ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਵਿਕਾਊ ਕੀਤੀ ਹੋਈ ਹੈ ਵੀਰ ਨੇ। ਮਾਲਕ ਦਾ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਪੰਦਰਾਂ ਦੋ ਸੌ ਤੀਹ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ, ਗੱਲਬਾਤ ਕਰ ਸਕਦਾ ਵੀਰ ਨਾਲ ਤੇ ਮੁੱਲ ਤੈਅ ਕਰ ਸਕਦਾ ਜੀ। ਅਗਰ ਤੁਸੀਂ ਵੀ ਆਪਣੀ ਇਸੇ ਤਰ੍ਹਾਂ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel, Facebook page, Insta I D ਜਾਂ WhatsApp channel ਤੇ ਪਾਉਣੀ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਚੈਨਲ ਨੂੰ ਜਰੂਰ subscribe ਕਰਿਓ ਜੀ, ਪੇਜ ਨੂੰ ਕਰਿਓ ਫੋਲੋ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।